ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਭਰਾਵਾਂ ਦੇ ਪਸ਼ੂ ਠੀਕ ਠਾਕ ਹੋਣਗੇ ਤੇ ਸਾਰੇ ਭਰਾ ਠੀਕ ਠਾਕ ਹੋਣਗੇ। ਸੋ ਅੱਜ ਆਪਾਂ 8 ਅਗਸਤ ਨੂੰ ਵੀਡੀਓ ਕਵਰ ਕਰ ਰਹੇ ਹਾਂ ਆਪਣੇ ਫਾਰਮ ਤੋਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਆਪਣੇ ਫਾਰਮ ਤੇ ਨਵਾਂ ਲੋਟ ਆ ਗਿਆ। ਅੱਜ ਆਪਣੇ ਫਾਰਮ ਤੇ ਸੇਲ ਵਾਸਤੇ ਜਿਹੜੇ ਮੰਨ ਕੇ ਚੱਲੋ ਵੀ 20-21 ਨਗ ਸੇਲ ਵਾਸਤੇ ਹਾਜ਼ਰ ਨੇ। 20-21 ਨਗ ਸੇਲ ਵਾਸਤੇ ਮਿਲਣਗੇ, ਜਿਹਦੇ ਵਿੱਚ ਟੌਪ ਬਰੀਡ ਦਾ ਦੰਦਾਂ 'ਚ ਬੱਸੀਆਂ ਮਿਲਣਗੀਆਂ, ਤਾਜ਼ੀਆਂ ਸੂਈਆਂ ਬੱਚੀਆਂ ਮਿਲਣਗੀਆਂ, ਖੀਰੀਆਂ ਬੱਚੀਆਂ ਮਿਲਣਗੀਆਂ ਤੇ ਪੰਜਾਬ ਵਾਲੀਆਂ ਜਰਸੀਆਂ ਮਿਲਣਗੀਆਂ ਇਦਾਂ ਦੀਆਂ, ਦੇਖੋ ਥਣ ਲੇਵੇ ਵਾਲੀਆਂ। ਸੋ ਲਾਸਟ ਤੱਕ ਵੀਡੀਓ ਦੇ ਬਣੇ ਰਹੋ। ਕ੍ਰਾਸ ਅੰਗ ਦੇ ਵਿੱਚ ਬੱਸੀਆਂ ਤਾਜ਼ੀਆਂ ਸੂਈਆਂ ਵੀ ਮਿਲਣਗੀਆਂ, ਜਰਸੀ ਕ੍ਰਾਸ, HF, ਸਾਰੇ ਤਰ੍ਹਾਂ ਦੇ ਪਸ਼ੂ ਮਿਲਣਗੇ ਆਪਣੇ ਕੋਲੇ। ਲਾਸਟ ਤੱਕ ਵੀਡੀਓ ਦੇ ਬਣੇ ਰਹੋ। ਅੱਜ ਆਪਾਂ 8 ਅਗਸਤ ਨੂੰ ਵੀਡੀਓ ਕਵਰ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਸਾਰਾ ਫਾਰਮ ਜਿਹੜਾ ਆਪਣਾ ਗਾਈਆਂ ਨਾਲ ਭਰਿਆ ਹੋਇਆਗਾ। ਇਧਰਲੀ ਸਾਈਡ ਤੋਂ ਚੈੱਕ ਕਰਾ ਦਿੰਦੇ ਆ। ਪਹਿਲਣ ਬੱਛੀ ਮਿਲੂਗੀ, ਮਗਰ ਬੱਛੀ ਆ, ਜਰਸੀ ਪਿਓਰ, ਚੰਗਾ ਥਣ ਲੇਵਾ, ਚੰਗੀਆਂ ਫਾਰਮ ਵਾਲੀਆਂ 30, 35, 40 ਲੀਟਰ ਤੱਕ ਦੀਆਂ ਗਾਵਾਂ ਆਪਣੇ ਫਾਰਮ ਤੋਂ ਮਿਲਣਗੀਆਂ। 20 ਲੀਟਰ ਤੋਂ ਮਿਲਕ ਕਪੈਸਿਟੀ ਸਟਾਰਟ ਹੋ ਜਾਂਦੀ ਆ। 40 ਲੀਟਰ ਤੱਕ ਦੀਆਂ ਗਾਵਾਂ ਆਪਣੇ ਫਾਰਮ ਤੋਂ ਮਿਲਣਗੀਆਂ। 8 ਅਗਸਤ ਨੂੰ ਵੀਡੀਓ ਕਵਰ ਕਰਦੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ। ਸੋ ਲਾਸਟ ਤੱਕ ਵੀਡੀਓ ਦੇ ਬਣੇ ਰਹੋ। ਜ਼ਿਆਦਾ ਨਗ ਆਪਾਂ ਤੋੜ ਕੇ ਨਹੀਂ ਦਿਖਾਉਂਦੇ, ਥੋੜੇ ਨਗ ਤੋੜ ਕੇ ਦਿਖਾਵਾਂਗੇ, ਕਿਉਂਕਿ ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਕੁਝ ਕੁ ਨਗ ਤੋੜ ਕੇ ਦਿਖਾਵਾਂਗੇ, ਬਾਕੀ ਤੁਸੀਂ WhatsApp ਤੇ ਇਕੱਲੇ ਇਕੱਲੇ ਨਗ ਦੀ ਵੀਡੀਓ ਮੰਗਾ ਸਕਦੇ ਹੋ। ਇੱਕ ਨੰਬਰ ਤੋਂ ਆਪਾਂ ਪਹਿਲਣ ਐਚ ਬੱਸੀ ਤੋਂ ਸਟਾਰਟਿੰਗ ਕਰਾਂਗੇ। ਤੁਸੀਂ ਦੇਖੋ ਪੂਰਾ ਡਾਇਮੰਡ ਪੀਸ ਹੀ ਆ, ਮਗਰ ਵੀ ਬੱਛੀ ਆ। ਦੇਖੋ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਕੱਚਾ ਨਾੜੂਆ ਜਿਹੜਾ ਬੱਛੀ ਦਾ ਬਿਲਕੁਲ ਨਾਲ ਆ, ਦੇਖ ਸਕਦੇ ਹੋ ਤੁਸੀਂ, ਕੱਚਾ ਨਾੜੂਆ, ਗਿੱਲਾ ਨਾਲ ਆ। ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਬੱਛੀ ਮਗਰ ਆ, ਕੱਲ ਬੱਛੀ ਸੂਈ ਆ, ਪਹਿਲਾ ਸੂਆ, 2 ਤੋਂ 4 ਦੰਦ ਹੋ ਗਈ ਹੈ ਬੱਛੀ। ਤੋਰ ਪੁੱਤ ਪਹਿਲਾਂ ਤੋਰ ਦੇ ਬੱਛੀ ਪਹਿਲਾਂ ਇੱਕ ਨੰਬਰ ਵਾਲੀ, ਫਿਰ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਦੇਵਾਂਗੇ। ਲਾਸਟ ਤੱਕ ਬਣੇ ਰਹੋ। ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਤਾਜ਼ੀਆਂ ਜਰਸੀਆਂ ਲੈਣੀਆਂ ਸੂਈਆਂ ਹੋਈਆਂ, ਤਾਂ ਦੇਖੋ ਇਦਾਂ ਦੀਆਂ ਜਰਸੀਆਂ ਮਿਲਣਗੀਆਂ ਤੁਹਾਨੂੰ। ਸੋ ਬਰੀਡ ਚੈੱਕ ਕਰੋ ਬੱਛੀ ਦੀ ਪਹਿਲਾਂ, ਥਣ ਲੇਵਾ ਵੀ ਨੇੜ ਤੋਂ ਚੈੱਕ ਕਰਾਵਾਂਗੇ। ਸੋ ਇਹ ਲਾਸਟ ਤੇ ਦਿਖਾਵਾਂਗੇ, ਇਕੱਲੇ ਇਕੱਲੇ ਨਗ ਦੀ ਡਿਟੇਲ ਦੇਵਾਂਗੇ। ਪਹਿਲਾਂ ਤੋਰ ਦੇ ਪੁੱਤ ਉੱਧਰ ਬੱਛੀ। ਸੋ ਦੇਖੋ ਜਿਹਨੂੰ ਆਪਾਂ ਕਹਿੰਦੇ ਆ ਵੀ ਟੌਪ ਬਰੀਡ, ਦੇਖੋ ਹਾਈਟ ਲੈਂਥ ਬੱਛੀ ਦੀ, ਬੋਡੀ ਸਕੋਰ ਫੁੱਲ ਆ, ਤਾਜੀ ਸੂਈ ਆ, ਮਗਰ ਬੱਛੀ ਆ। ਸੋ ਰੋਕ ਲਾ ਪੁੱਤ, ਰੋਕ ਲੈ ਇੱਥੇ। ਸੋ ਇੱਥੋਂ ਲੈਂਥ ਚੈੱਕ ਕਰੋ, ਇੱਥੋਂ ਦੇਖੋ ਬੱਛੀ ਦਾ ਬੋਡੀ weight ਤੇ ਬਰੀਡ ਚੈੱਕ ਕਰੋ ਬੱਛੀ ਦੀ। ਸੋ ਦੇਖੋ ਇਹਨੂੰ ਆਪਾਂ ਕਹਿੰਦੇ ਆ ਬਹੁਤ ਟੌਪ ਦੀ ਬਰੀਡ ਆ। ਸਾਰਾ ਬੱਛੀ ਦਾ ਰਿਕਾਰਡ ਮਿਲ ਜੂ, ਕਿਹੜੇ ਸੀਮਨ ਦੀ ਆਪ ਆ, ਕਿਹੜਾ ਸੀਮਨ ਅੱਗੇ ਇਹਦੇ ਲੱਗਿਆ ਹੋਇਆ ਸੀ, ਬੱਛੀ ਦਿੱਤੀ ਆ ਜਿਹਦੀ ਸੈਕਸਡ ਸੀਮਨ ਲੱਗਿਆ ਹੋਇਆ ਸੀ, ਉਹਦੀ ਬੱਛੀ ਦਿੱਤੀ ਇਹਨੇ। ਸੋ ਲੈ ਚੱਲ ਪੁੱਤ। ਸੋ ਹਾਈਟ ਲੈਂਥ ਦਾ ਅੰਦਾਜ਼ਾ ਇੱਕ ਵਾਰੀ ਫੇਰ ਲਾ ਲਿਓ ਉੱਥੋਂ।
ਕੱਲਾ ਕੱਲਾ ਨਿਖੜਵਾ ਥਣ ਆ, ਪੀੜ੍ਹੀ ਦੇ ਪਾਵੇ ਟੈਬ। ਸਟਾਰਟਿੰਗ ਬੌਹਲੀ ਕਰੀ ਆ ਇਹਨੇ, ਮੰਨ ਕੇ ਚੱਲੋ ਵੀ 23-24 ਕਿਲੋ ਤੋਂ ਬੌਹਲੀ ਤੋਂ ਸਟਾਰਟਿੰਗ ਕਰੀ ਆ। ਵੱਛੀ ਨੇ 35 ਕਿਲੋ ਦੁੱਧ ਵੀ ਦੇ ਸਕਦੀ ਹੈ ਚੰਗੀ ਕੇਅਰ ਦੇ ਨਾਲ। ਬਾਕੀ ਤੁਸੀਂ ਦੁੱਧ ਤੁਹਾਡੀ ਸੇਵਾ ਦਾ, ਤੁਸੀਂ ਕਿੱਦਾਂ ਦਾ ਐਨਵਾਇਰਮੈਂਟ ਦਿੰਦੇ ਹੋ ਉਹਨੂੰ, ਕਿੱਦਾਂ ਦਾ ਸਿਸਟਮ ਆ ਤੁਹਾਡਾ, ਤੁਹਾਡਾ ਫੀਡ ਮੈਨੇਜਮੈਂਟ ਕਿੱਦਾਂ ਦਾ। ਬਾਕੀ ਬਰੀਡ ਆ ਜਿਹੜੀ ਉਹ ਹੱਥ ਧਰਾ ਨਹੀਂ ਹੈਗੀ। ਇੱਥੋਂ ਚੈੱਕ ਕਰੋ, ਮਿਲਕ ਵੇਨ ਚੈੱਕ ਕਰੋ ਵੱਛੀ ਦੀ ਪਹਿਲਣ ਦੀ, ਕਿੰਨੀ ਸਟਰੋਂਗ ਮਿਲਕ ਵੇਨ ਜਾਂਦੀ ਆ। ਦੇਖੋ ਕੱਲਾ ਕੱਲਾ ਨਿਖੜਵਾ ਥਣ ਤੇ ਮਗਰ ਵੱਛੀ। ਸੋ ਦੇਖੋ ਇਹ ਜੰਮਦੇ ਬੱਚੇ ਦੀ ਮੰਨ ਲਾ ਬਹੁਤ ਜ਼ਿਆਦਾ ਕੀਮਤ ਆ, ਕਿਉਂਕਿ ਇਹ ਦੋ ਨਗ ਤਿਆਰ ਹੋ ਜਾਣੇ ਜਿਹੜੇ ਮੇਰੇ ਵੀਰ ਨੇ ਪਰਚੇਜ ਕਰਨੇ ਆ। ਜੰਮਦੀ ਖੁਰਲੀ ਜਿੱਡੀ ਆ, ਤੁਸੀਂ ਦੇਖੋ ਕੱਚਾ ਨਾੜੂਆ ਵੱਛੀ ਦਾ ਨਾਲ ਆ। ਸੋ ਆਪ ਵੀ ਵੱਛੀ ਬਹੁਤ ਬਰੀਡ ਦੀ ਆ। ਦੇਖੋ ਇੱਥੋਂ ਬਰੀਡ ਚੈੱਕ ਕਰੋ, ਦੰਦਾਂ ਦੇ ਵਿੱਚ ਵੱਛੀ, ਪਹਿਲਾ ਸੂਆ। ਬਹੁਤ ਵੀਰਾਂ ਦਾ ਮੈਨੂੰ ਫੋਨ ਆਉਂਦਾ ਸੀ ਵੀ ਵੀਰੇ ਆਪਾਂ ਫਾਰਮ ਦੀ ਸਟਾਰਟਿੰਗ ਕਰਨੀ ਆ ਤੇ ਆਪਾਂ ਨੂੰ ਚੰਗਾ ਨਗੀਨਾ ਲੱਭ ਕੇ ਲਿਆ ਕੇ ਦਿਓ, ਜਿਹਦੀ ਆਪਾਂ ਮੰਨ ਕੇ ਚੱਲੋ ਵੀ ਚੰਗੀ ਬਰੀਡ ਵੀ ਤਿਆਰ ਕਰ ਸਕੀਏ ਤੇ ਚੰਗਾ ਦੁੱਧ ਵੀ ਚੋ ਸਕੀਏ। ਇੱਥੇ ਦੇਖੋ ਜਿਹਨੂੰ ਆਪਾਂ ਕਹਿੰਦੇ ਆ ਵੀ ਫੋਰਨ ਦੇ ਵਿੱਚ ਜਿੱਦਾਂ ਬੱਸੀਆਂ ਚੈਂਪੀਅਨ ਦੇ ਵਿੱਚ ਮੰਨ ਲਾ PDFA ਮੇਲੇ 'ਚ ਜਾਂਦੀਆਂ ਨੇ। ਦੇਖੋ ਲੈਗ ਸਕੋਰ ਦੇਖੋ, ਪਿੱਠ ਪੁੜਾ ਦੇਖੋ, ਕੱਲਾ ਕੱਲਾ ਪਛਲੀਆਂ ਵੀ ਦੀਂਹਦੀਆਂ ਨੇ ਦੇਖੋ ਇੱਥੋਂ। ਸੋ ਜ਼ਿਆਦਾ ਗੱਲਾਂ ਤਾਂ ਆਪਾਂ ਜਿਵੇਂ ਕਹਿੰਦੇ ਹੁੰਦੇ ਕਰਦੇ ਨਹੀਂ, ਬਾਕੀ ਮੇਨ ਮੇਨ ਜਿਹੜੇ ਭਰਾ ਬਰੀਡ ਤੇ ਕੰਮ ਕਰਦੇ ਉਹਨਾਂ ਨੂੰ ਪਤਾ ਹੀ ਆ। ਕੰਪੈਕਟ ਆਰਡਰ ਆ, ਖੁੱਚਾਂ ਤੋਂ ਉੱਪਰ ਫਾੜੀ ਵਾਲਾ ਲੇਵਾ। ਸੋ ਦੇਖੋ ਅੱਗੇ 2 ਨੰਬਰ ਵਾਲੀ ਵੱਛੀ ਤੋਰ ਦੇ ਪੁੱਤ, ਇਹ ਵੀ ਖੀਰੀ ਵੱਛੀ ਆ, ਇਹਦੇ ਮਗਰ ਬੱਚਾ ਗਾ, ਇਹ ਵੀ ਖੀਰੀ ਵੱਛੀ ਸੂਈ ਹੋਈ ਆ। ਤੋਰ ਦੇ ਪੁੱਤ, ਕਾਲੇ ਰੰਗ 'ਚ ਪਹਿਲਣ ਵੱਛੀ, ਕਿਸੇ ਨੇ ਜੋੜਾ ਪਾਉਣਾ ਹੋਇਆ, ਫੁੱਲ ਹਾਈਟ ਲੈਂਥ। ਥਣ ਦੇਖੋ ਇੱਥੋਂ ਨੇੜ ਤੋਂ, ਪਹਿਲਣ ਵੱਛੀ ਖੀਰੀ ਸੂਈ ਹੋਈ ਆ। ਹੁਣ ਇਹਦੇ ਥੱਲੇ ਮੰਨ ਕੇ ਚੱਲੋ ਵੀ 16-17 ਲੀਟਰ ਦੁੱਧ ਇਸ ਟਾਈਮ ਹਾਜ਼ਰ ਆ। 5-6 ਦਿਨਾਂ ਦੀ ਸੂਈ ਥੱਲੇ ਖੀਰੀ ਵੱਛੀ ਪਹਿਲਣ ਸੂਈ ਹੋਈ ਆ। ਦੇਖੋ ਇੱਥੋਂ ਹਵਾਨਾ ਚੈੱਕ ਕਰਿਓ, ਹਾਈਟ ਲੈਂਥ ਵੱਛੀ ਦੀ ਇਹਦੀ ਫੁੱਲ ਆ। ਸੋ ਦੇਖੋ ਥਣ ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ ਗਾ। ਰੋਕ ਲਾ ਪੁੱਤ। ਸੋ ਦੇਖੋ ਇੱਥੋਂ ਹਵਾਨਾ ਦੇਖ ਲਿਓ, ਲੈ ਚੱਲ ਪੁੱਤ ਲੈ ਜਾ। ਬਾਕੀ ਫੇਸ ਕੁਆਲਿਟੀ ਵਗੈਰਾ ਵੱਛੀ ਦੀ ਵੀ ਚੈੱਕ ਕਰਾ ਦਿੰਦੇ ਆ। ਸੋ ਹਵਾਨਾ ਪੂਰਾ ਫਸਿਆ ਹੋਇਆ। ਸ਼ਾਮ ਨੂੰ ਆਪਾਂ 5:30 ਵਜੇ ਵੀਡੀਓ ਬਣਾ ਰਹੇ ਹਾਂ 8 ਅਗਸਤ ਨੂੰ। ਸੋ ਇੱਥੋਂ ਦੇਖੋ ਹਵਾਨਾ, ਪਹਿਲਾ ਸੂਆ ਖੀਰੀ ਵੱਛੀ ਸੂਈ ਹੋਈ ਆ। ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ ਫੁੱਲ ਮਾਨਤਾਨ ਕੀਤਾ ਜਾਊਗਾ। ਪਹਿਲਣਾ ਪਹਿਲਣਾ ਵੱਛੀਆਂ ਨੇ। ਅੱਗੇ ਜਰਸੀ, ਅੱਗੇ 3 ਨੰਬਰ ਤੇ ਆਪਾਂ ਪੰਜਾਬ ਵਾਲੀ ਜਰਸੀ ਤੋਰਦੇ ਹਾਂ। ਬਹੁਤ ਸੋਹਣੀ ਜਰਸੀ ਆ, ਮਗਰ ਇਹਦੇ ਮੇਲ ਕਾਫ ਆ। ਥਣ ਦੇਖੋ ਤੁਸੀਂ ਹੱਥੀ ਚੁਆਈ ਵਾਲਾ, ਬਹੁਤ ਵੀਰਾਂ ਦੀ ਡਿਮਾਂਡ ਆ ਵੀ ਆਪਾਂ ਹੱਥੀ ਚੁਆਈ ਵਾਲਾ ਥਣ ਲੈਣਾ। ਸੋ ਦੇਖੋ ਬਰੀਡ, ਹਾਈਟ ਲੈਂਥ ਵੱਛੀ ਦੀ ਪੂਰੀ ਆ, ਬਰੀਡ ਪੂਰੀ ਆ, ਥਣ ਕੱਲਾ ਕੱਲਾ ਨਿਖਣਾ। ਤੋਰ ਦੇ ਉਧਰ। 3 ਨੰਬਰ ਤੇ ਜਰਸੀ ਆ ਗਈ ਪੰਜਾਬ ਵਾਲੀ। ਸੋ ਦੇਖੋ 3 ਨੰਬਰ ਤੇ ਆਪਾਂ ਜਰਸੀ ਤੋਰਤੀ ਪੰਜਾਬ ਵਾਲੀ। ਦੇਖੋ ਇਹ ਵੀ ਮੰਨ ਕੇ ਚੱਲੋ ਵੀ ਬਹੁਤ ਸੋਹਣਾ ਦੁੱਧ ਪਾਊਗੀ, ਪਹਿਲਾਂ ਨੇ ਵੀ ਇਹਨੇ ਦੁੱਧ 23-24 ਕਿਲੋ ਪਾਇਆ ਹੋਇਆਗਾ। ਸੋ ਇੱਥੋਂ ਇਹਦੀ ਹਾਈਟ ਲੈਂਥ ਤੇ ਹਵਾਨਾ ਚੈੱਕ ਕਰ ਸਕਦੇ ਹੋ ਵੀ ਕਿੰਨੀ ਹਾਈਟ ਆ, ਕਿੰਨੀ ਲੈਂਥ ਆ, ਕਿੱਦਾਂ ਦਾ ਹਵਾਨਾ ਦਾ, ਕਿੱਦਾਂ ਥਣ। ਦੇਖੋ ਬਰੀਡ, ਸੋ ਵੱਛੀ ਦੀ ਬਰੀਡ ਦੇਖੋ, ਮੋਟੀ ਅੱਖ, ਮੱਥੇ ਟੋਆ, ਛੋਟਾ ਕੰਨ। ਲੈ ਚੱਲ ਪੁੱਤ।
ਸੋ ਵਧੀਆ ਸੇਵਾ ਕਰੋਗੇ, 25 ਤੋਂ ਪਲੱਸ ਦੁੱਧ ਕੱਢੂ ਇਸ ਵਾਰੀ। ਆਪਾਂ ਮੰਨ ਕੇ ਚੱਲੋ ਦੁੱਧ ਤੁਹਾਡੀ ਸੇਵਾ ਦਾ ਗਾ, ਆਪਾਂ ਹਰ ਵਾਰੀ ਕਹਿੰਦੇ ਆ, ਕਿਉਂਕਿ ਤੁਸੀਂ ਜਿੱਦਾਂ ਦਾ ਵੀ ਐਨਵਾਇਰਮੈਂਟ ਪਸ਼ੂ ਨੂੰ ਦਿਓਗੇ, ਜਿੱਦਾਂ ਦੀ ਤੁਹਾਡੀ ਸਾਂਭ ਸੰਭਾਲ ਹੋਊਗੀ, ਕਿਉਂਕਿ ਬਰੀਡ ਆ ਜਿਹੜੀ ਉਹ ਤੁਹਾਨੂੰ ਮੰਨ ਕੇ ਚੱਲੋ ਵੀ ਘਰੇ ਆ ਕੇ ਆਪਣੇ ਫਾਰਮ ਤੇ ਪਤਾ ਲੱਗ ਜਾਣਾ ਵੀ ਬਰੀਡ ਕਿੱਦਾਂ ਦੀ ਆ। ਥਣ ਦੇਖੋ ਤੁਸੀਂ, ਐ ਪੂਰੀ ਬਿੱਥੀ ਤੇ ਹੱਥਾਂ ਦੀ ਚੁਆਈ ਵਾਲਾ ਸੋਹਣਾ ਥਣ ਆ, ਪਿਓਰ ਪੰਜਾਬ ਵਾਲੀ ਜਰਸੀ। ਤੀਜੇ ਨੰਬਰ ਤੇ ਦਿਖਾਤੀ, ਅੱਗੇ 4 ਨੰਬਰ ਵਾਲੀ ਬੱਸੀ ਤੋਰ ਦੇ। ਇਹ ਕ੍ਰਾਸ ਅੰਗ ਦੇ ਵਿੱਚ ਸੂਈ ਹੋਈ ਆ। ਸੋ ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਜਰਸੀ ਕ੍ਰਾਸ ਦੇ ਵਿੱਚ ਲੈਣੀ ਆ। ਸੋ ਦੇਖੋ ਥਣ ਕੱਲਾ ਕੱਲਾ ਨਿਖੜਵਾ, ਕਾਲਾ ਕਾਲਾ ਥਣ ਆ, ਦੇਖੋ ਕਾਲਾ ਕਾਲਾ ਹੱਥੀ ਚੁਆਈ ਵਾਲਾ ਥਣ। 4 ਨੰਬਰ ਤੇ ਆ ਗਈ ਇਹ ਜਰਸੀ ਕ੍ਰਾਸ। ਸੋ ਲੇਵਾ ਦੇਖੋ ਤੁਸੀਂ ਕਿੰਨਾ ਸੋਹਣਾ ਤਿਆਰ ਕੀਤਾ ਗਾ। ਇਹ ਦੇਖ ਸਕਦੇ ਹੋ ਬੱਚੀ ਆ ਮਗਰ ਉਹਦੇ, ਜਿਹੜੀ ਕਾਲੀ ਕ੍ਰਾਸ ਜਰਸੀ ਆ ਉਹਦੇ ਮਗਰ ਇਹ ਬੱਚੀ ਆ। ਤੁਸੀਂ ਦੇਖ ਸਕਦੇ ਹੋ ਬੱਚੀ ਬਹੁਤ ਸੋਹਣੀ ਆ। ਸੋ 4 ਨੰਬਰ ਵਾਲੀ ਆਪਾਂ ਤੁਹਾਨੂੰ ਜਰਸੀ ਕ੍ਰਾਸ ਤੋਰ ਕੇ ਦਿਖਾਉਣੇ ਆ। ਥਣ ਹਵਾਨਾ ਤੁਸੀਂ ਦੇਖ ਲੈ ਸਕਦੇ ਹੋ, ਐ ਸੋਹਣਾ ਆਰਡਰ ਤਿਆਰ ਕੀਤਾ ਹੋਇਆ। ਦੇਖੋ ਇੱਥੋਂ ਮਗਰ ਆ ਗਈ ਬੱਚੀ ਇਹਦੇ। ਸੋ ਜਿੰਨਾ ਵੀਰਾਂ ਦਾ ਡਿਮਾਂਡ ਹੁੰਦੀ ਆ ਨਾ ਵੀ ਆਪਾਂ ਜ਼ਿਆਦਾ ਬੱਚੀ ਵਾਲੀ ਗਾਂ ਲੈਣੀ ਆ ਕ੍ਰਾਸ ਅੰਗ ਦੇ ਵਿੱਚ, ਤਾਂ ਰੋਕ ਲਾ ਪੁੱਤ, ਰੋਕ ਲਾ ਇੱਥੇ, ਇੱਥੇ ਰੋਕ ਲਿਆ ਕਰ ਇੱਕ ਵਾਰੀ। ਇੱਥੋਂ ਥਣ ਲੇਵਾ ਚੈੱਕ ਕਰਾ ਲੈਣ ਦੇ, ਘੁਮਾ ਲਾ ਮੇਰੇ ਬੰਨੀ ਕੋਈ ਨਾ। ਦੇਖੋ ਇੱਥੋਂ ਤੁਸੀਂ ਇਹਦੀ ਹਾਈਟ ਲੈਂਥ ਦੇਖ ਸਕਦੇ ਹੋ। ਲੈ ਚੱਲ, ਕ੍ਰਾਸ ਦੇ ਵਿੱਚ ਆ ਗਈ ਜਰਸੀ ਕ੍ਰਾਸ। ਥਣ ਬਹੁਤ ਸੋਹਣਾ ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਣ ਲੱਗਿਆ। ਦੁੱਧ ਚੰਗੀ ਸੇਵਾ ਦੇ ਨਾਲ ਮੰਨ ਲਓ ਇਹਨੇ 20 ਪਲੱਸ ਵੀ ਪਾ ਸਕਦੀ ਆ, ਪਰ ਉਹੀ ਆ ਦੁੱਧ ਤੁਹਾਡੀ ਸੇਵਾ ਦਾ ਗਾ, ਤੁਸੀਂ ਕਿੰਨਾ ਚੋਲੋਗੇ ਇਹ ਮੰਨ ਕੇ ਲੈਣਾ ਗਾ, ਕਿਉਂਕਿ ਆਪਾਂ ਤੁਹਾਨੂੰ ਇੱਕ ਬਰੀਡ ਚੈੱਕ ਕਰਾ ਸਕਦੇ ਹਾਂ, ਥਣ ਹਵਾਨਾ ਚੈੱਕ ਕਰਾ ਸਕਦੇ ਹਾਂ। ਬਾਕੀ ਮੰਨ ਲਾ ਭਰਪੂਰ ਦੀ ਜਿਹੜੀ ਹੁੰਦੀ ਆ ਉਹ ਆਪਣੀ ਗਾਰੰਟੀ ਹੋਊਗੀ। ਤੁਹਾਨੂੰ 4 ਬੱਸੀਆਂ ਆਪਾਂ ਤੋਰ ਕੇ ਦਿਖਾਤੀਆਂ। ਸੋ 5 ਨੰਬਰ ਤੇ ਐਚ ਬੱਸੀ ਸੂਈ ਹੋਈ ਆ, ਥਣ ਹਵਾਨਾ ਦੇਖ ਸਕਦੇ ਤੁਸੀਂ। ਇਹ ਥੱਲੇ ਹੁਣ 20 ਕਿਲੋ ਦੁੱਧ ਇਸ ਟਾਈਮ ਹਾਜ਼ਰ ਆ। ਦੂਜਾ ਸੂਆ ਬੱਚੀ 5 ਨੰਬਰ ਤੇ ਐਚਐਫ ਸੂਈ ਹੋਈ ਆ। ਇੱਧਰੋਂ ਹੱਕ ਦੇ ਮਾੜੀ ਜੀ, ਫਿਰ ਜ਼ਿਆਦਾ ਆਪਾਂ ਵੀਡੀਓ ਲੰਬੀ ਹੋ ਜੂ, ਤੋਰ ਕੇ ਨਹੀਂ ਦਿਖਾਉਣੇ ਆ। ਇੱਧਰੋਂ ਹੱਕ ਦੇ। ਸੋ ਇੱਥੋਂ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਫਾੜੀ ਵਾਲਾ ਲੇਵਾ, 20 ਲੀਟਰ ਦੁੱਧ ਤਿਆਰ ਆ। ਇੱਕ ਹਫ਼ਤਾ ਇਹਨੂੰ ਸੂਈ ਨੂੰ ਹੋ ਗਿਆ। 5 ਨੰਬਰ ਤੇ ਆ ਗਈ। ਅੱਗੇ 6 ਤੇ 7 ਨੰਬਰ ਇਹ ਜਾਣੀਆਂ ਨੇ, ਇਹਨਾਂ ਦੇ ਵਿਕੀਆਂ ਹੋਈਆਂ ਨੇ। ਸੋ ਇੱਧਰ ਪਹਿਲੇ ਨੰਬਰ ਤੋਂ ਫਿਰ ਸਟਾਰਟ ਕਰਦੇ ਹਾਂ ਜਰਸੀ। ਦੇਖੋ ਮਗਰ ਵੱਛੀ ਆ ਗਈ, ਥਣ ਦੇਖੋ ਤੁਸੀਂ, ਬਰੀਡ ਦੇਖੋ। ਇੱਧਰਲੇ ਪਾਸਿਓਂ ਪਹਿਲੇ ਨੰਬਰ ਤੇ ਜਰਸੀ ਆ ਗਈ, ਥਣ ਦੇਖੋ ਤੁਸੀਂ, ਨਾਲੇ ਬਰੀਡ ਦੇਖੋ, ਕੱਲਾ ਕੱਲਾ ਨਿਖੜਵਾ ਥਣ ਦੇਖੋ ਤੁਸੀਂ। ਪਹਿਲਣ ਵੱਛੀ ਆ ਗਈ, ਪਹਿਲਾ ਸੂਆ। ਸੋ ਤੋਰ ਦੇ ਪੁੱਤ ਇਹਨੂੰ, ਮਗਰ ਆ ਗਈ ਵੱਛੀ ਇਹਦੇ। ਸੋ ਮਗਰ ਇਹਦੇ ਵੱਛੀ ਆ, ਪਹਿਲੇ ਨੰਬਰ ਤੇ ਪਹਿਲਾ ਸੂਆ ਆ ਗਈ। ਸੋ ਇਹ ਵੱਛੀ ਆ ਇਹਦੇ ਮਗਰ, ਇਹ ਵੱਛੀ ਆ ਗਈ ਮਗਰ ਇਹਦੇ, ਇਹ ਵੱਛੀ ਆ। ਲਿਆ ਪੁੱਤ ਇੱਧਰ ਨੂੰ, ਮੇਰੇ ਬੰਨੇ ਨੂੰ ਲਿਆ, ਫਿਰ ਉੱਧਰ ਨੂੰ ਲੈ ਜੀ। ਸੋ ਦੇਖੋ ਇੱਥੋਂ ਇਹਦੀ ਹਾਈਟ ਲੈਂਥ ਚੈੱਕ ਕਰ ਸਕਦੇ ਹੋ, ਬਰੀਡ ਚੈੱਕ ਕਰ ਸਕਦੇ ਹੋ। ਪਹਿਲਾ ਸੂਆ ਸੂਈ ਹੋਈ ਆ, ਪੰਜਾਬ ਵਾਲੀ ਜਰਸੀ ਆ ਗਈ, ਦੰਦਾਂ ਦੇ ਵਿੱਚ ਵੱਛੀ ਆ। ਲੈ ਚਲੋ ਉੱਧਰ ਨੂੰ, ਉੱਧਰ ਨੂੰ 10 ਬੰਨੀ ਲੈ ਚੱਲ। ਸੋ ਦੇਖੋ ਇੱਥੋਂ ਹਵਾਨਾ ਚੈੱਕ ਕਰ ਸਕਦੇ ਹੋ ਤੁਸੀਂ, ਘੁਮਾ ਲਿਆ ਮੇਰੇ ਬੰਨੀ ਲਿਆ ਫਿਰ। ਸੋ ਇੱਥੋਂ ਇਹਦੀ ਹਾਈਟ ਲੈਂਥ ਵਗੈਰਾ ਚੈੱਕ ਕਰ ਸਕਦੇ ਹੋ, ਬਰੀਡ ਚੈੱਕ ਕਰ ਸਕਦੇ ਹੋ। ਪਹਿਲਾ ਸੂਆ ਬੱਚੀ ਸੂਈ ਆ, ਪਿਓਰ ਪੰਜਾਬ ਵਾਲੀ ਜਰਸੀ, ਕੰਪੈਕਟ ਆਰਡਰ ਆ, ਮਗਰ ਵੱਛੀ ਆ। ਲੈ ਚੱਲ ਪੁੱਤ, ਲੈ ਚੱਲ। ਸੋ ਮਗਰ ਵੱਛੀ ਆ ਗਈ, ਪਹਿਲਾ ਸੂਆ ਸੂਈ ਆ, ਪਹਿਲੇ ਸੂਈ ਇਹਨੇ ਚੰਗਾ ਦੁੱਧ ਪਾਊਗੀ, ਜਿੱਦਾਂ ਦੀ ਤੁਹਾਡੀ ਸੇਵਾ ਹੋਊ। ਬੰਨ੍ਹ ਦੇ ਪੁੱਤ, ਬੰਨ੍ਹ ਦੇ।
ਸੋ ਅੱਗੇ 2 ਨੰਬਰ ਤੇ ਇਹ ਵੀ ਵੱਛੀ ਪਹਿਲਣ ਆ, ਚਾਰ ਦੰਦ ਵੱਛੀ, ਪਹਿਲਾ ਸੂਆ ਸੂਰੀ ਆ। ਇਹ 2 ਨੰਬਰ ਤੇ ਆ ਗਈ। ਇਧਰਲੇ ਪਾਸੋਂ ਲਿਆ ਲਿਆ ਪੁੱਤ, ਲਿਆ ਉਰੋਂ, ਉਹਨਾਂ ਨੂੰ ਘੁਮਾ ਕੇ ਫਿਰ ਤੋਰ ਦੇ, ਉਧਰ ਲੈ ਚੱਲ, ਲੈ ਚੱਲ, ਮੋੜ ਲਾ, ਮੋੜ ਲਾ। ਸੋ ਬਰੀਡ ਚੈੱਕ ਕਰੋ ਵੱਛੀ ਦੀ, ਫੇਸ ਕੁਆਲਿਟੀ ਵਗੈਰਾ, ਹਾਈਟ ਲੈਂਥ। ਇਹ 2 ਨੰਬਰ ਤੇ ਵੱਛੀ ਆ ਗਈ। ਸੋ ਦੇਖੋ ਇੱਥੋਂ ਹਵਾਨਾ, ਅੱਗੇ ਪਿੱਛੇ ਦਾ ਹਵਾਨਾ। ਹਜੇ ਕੁਝ ਕੁ ਦਿਨ ਸੂਣ ਨੂੰ ਬਾਕੀ ਆ। ਦੁੱਧ ਇਹਨੇ ਵੀ 30 ਪਲੱਸ ਪਾਉਣਾਗਾ, ਕਿਉਂਕਿ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆਗਾ। ਸੋ ਇਹ ਤੋਂ ਇਲਾਵਾ ਅੱਗੇ ਇਹ ਵਹਿੜ ਹਜੇ ਕੱਚੀ ਆ, ਹਫਤਾ ਲੈਂਦੀ ਆ ਸੂਣ ਨੂੰ। ਕਾਲੀ ਕ੍ਰੋਸ ਅੰਗ ਦੇ ਵਿੱਚ, ਥਣ ਬਹੁਤ ਸੋਹਣਾ ਲੱਗਿਆ ਹੋਇਆ। ਇਹ ਵਹਿੜ ਵੀ ਹਜੇ ਕੱਚੀ ਆ। ਇਹ 4 ਤੇ 5 ਨੰਬਰ ਆ ਗਈਆਂ, 4 ਤੇ 5 ਨੰਬਰ ਇਹ ਵਹਿੜਾਂ। ਇਹ ਵੀ ਹਜੇ ਕੱਚੀ ਆ ਵਹਿੜ, ਹਾਈਟ ਲੈਂਥ ਬਹੁਤ ਆ, HF ਦੇ ਵਿੱਚ ਆ ਗਈ। ਦੂਜਾ ਸੂਆ, ਪਹਿਲਾਂ 25 26 ਕਿਲੋ ਦੁੱਧ ਦਿੱਤਾ ਹੋਇਆ। ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਥਣ, ਹਵਾਨਾ ਬਹੁਤ ਸੋਹਣਾ ਹੈਗਾ, ਹਾਈਟ ਲੈਂਥ ਫੁੱਲ ਆ ਵੱਛੀ। ਦੇਖੋ ਥਣ ਬਹੁਤ ਸੋਹਣਾ ਲੱਗਿਆ ਹੱਥੀਂ ਚੁਆਈ ਵਾਲਾ। ਸੋ ਇਹ ਵੱਛੀ ਹਜੇ ਸੂਣ 'ਚ ਇਹ ਵੀ ਕੁਝ ਕੁ ਦਿਨ ਲੈਂਦੀ ਆ। ਹੱਕ ਦੇ ਪੁੱਤ ਇਹਨੂੰ ਫਿਰ ਜ਼ਿਆਦਾ ਨਾ ਕਿ ਤੋਰ ਕੇ ਦਿਖਾਵਾਂਗੇ, ਵੀਡੀਓ ਲੰਬੀ ਹੋ ਜਾਂਦੀ ਆ। ਇਹ ਵੀ ਕੁਝ ਕੁ ਦਿਨ ਲੈਂਦੀ ਆ ਸੂਣ ਨੂੰ, ਹਜੇ ਗੱਭਣ ਆ ਵੱਛੀ। ਸੋ ਇੱਕ ਵੱਛੀ ਆਹ ਤੋਰ ਦਾਂਗੇ, ਆਹ ਤੋਰ ਦੇ ਪੁੱਤ ਵੱਡੀ ਵੱਛੀ। ਸੋ ਦੁੱਧ ਦੀ ਜਿਹੜੀ ਕਪੈਸਿਟੀ ਆ, ਇਹਨੇ 35 36 ਕਿਲੋ ਦੁੱਧ ਦਿੱਤਾ ਹੋਇਆ। ਪਹਿਲਾਂ ਤੋਰ ਦੇ ਉਧਰ ਨੂੰ ਮਾੜੀ। ਤੁਸੀਂ ਹਾਈਟ ਤੇ ਲੈਂਥ ਦੇਖਿਓ, ਤੁਸੀਂ ਤੁਰਦੀ ਦੇਖਿਓ, ਵੱਛੀ ਦੀ ਬਰੀਡ ਦੇਖਿਓ ਤੁਸੀਂ। ਦੁੱਧ 40 ਪਲੱਸ ਵੀ ਪਾ ਸਕਦੀ ਆ, ਪਰ ਆਪਾਂ ਦੁੱਧ ਕਹਿ ਕੇ ਨਹੀਂ ਦੇਣਾ, ਕਿਉਂਕਿ ਦੁੱਧ ਤੁਹਾਡੀ ਸੇਵਾ ਦਾ। ਸੋ ਦੇਖੋ ਇੱਥੋਂ ਦੇਖੋ ਤੁਸੀਂ ਹਾਈਟ ਦੇਖ ਲਓ ਵੱਛੀ ਦੀ, ਲੈਂਥ ਦੇਖ ਲਓ ਤੇ ਹਵਾਨਾ ਦੇਖ ਲਓ। ਕੁਝ ਕੁ ਦਿਨ ਸੂਣ ਚ ਬਾਕੀ ਆ। ਬਾਕੀ ਰੋਕ ਲਾ ਪੁੱਤ, ਇੱਥੋਂ ਰੋਕ ਲਾ। ਸੋ ਇੱਥੋਂ ਤੁਹਾਨੂੰ ਮੈਂ ਬਰੀਡ ਚੈੱਕ ਕਰਾਉਣਾ ਤੇ ਹਵਾਨਾ ਚੈੱਕ ਕਰਾਉਣਾ ਤੇ ਮਿਲਕ ਵੇਨ ਦੇਖੋ ਤੁਸੀਂ, ਹਾਈਟ ਲੈਂਥ ਦੇਖੋ ਵੱਛੀ ਦੀ। 40 ਪਲੱਸ ਦੁੱਧ ਵਾਲੀ ਵੱਛੀ ਆ। ਉਹ ਚੋਣਾ ਤਾਂ ਗਾ ਤੁਸੀਂ ਵੀ ਕਿੱਦਾਂ ਦਾ ਇਹਨੂੰ ਇਨਵਾਇਰਮੈਂਟ ਦਿੰਦੇ ਹੋ ਤੇ ਕਿੱਦਾਂ ਦੀ ਇਹਦੀ ਫੀਡ ਮੈਨੇਜਮੈਂਟ ਹੁੰਦਾਗਾ ਤੇ ਕਿੱਦਾਂ ਦੀ ਇਹਦੀ ਸਾਂਭ ਸੰਭਾਲ ਆ, ਕਿਉਂਕਿ ਇਦਾਂ ਦੀਆਂ ਚੀਜ਼ਾਂ ਨੇ ਇਹਨਾਂ ਨੇ ਨਾ ਮੰਨ ਲਾ 40 45 45 ਕਿਲੋ ਦੁੱਧ ਦਿੱਤਾ ਤਾਂ ਫਿਰ ਦੇਊ ਵੀ ਕਿਹੜੀ, ਕਿਉਂਕਿ ਟਰੱਕ ਜਿੱਡੀ ਵਹਿੜ ਆ। ਦੇਖੋ ਤੁਸੀਂ ਹਾਈਟ ਲੈਂਥ ਦੇਖ ਲਓ, ਵੱਛੀ ਦੀ ਬਰੀਡ ਦੇਖ ਲਓ ਤੇ ਮੰਨ ਕੇ ਚਲੋ ਪਲੀ ਦੇਖੋ ਕਿੰਨੀ ਆ। ਲੈ ਚੱਲ ਪੁੱਤ, ਲੈ ਚੱਲ ਘੁਮਾ ਲਾ। ਅੱਗੇ ਪਿੱਛੇ ਦਾ ਹਵਾਨਾ ਤੁਸੀਂ ਦੇਖੋ, ਖੁੱਚਾਂ ਤੋਂ ਉੱਪਰ ਹਵਾਨਾ ਜਿੰਨਾ ਵੀ। ਜਿਹੜੇ ਮੇਰੇ ਵੀਰ ਨੂੰ ਚੰਗੀ ਬਰੀਡ ਤੇ ਕੰਮ ਕਰਨ ਦਾ ਸ਼ੌਂਕ ਆ ਤਾਂ ਇਹ ਗੱਭਣ ਵੱਛੀ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।